ਫਰੀਦਕੋਟ ਦਾ ਕੋਈ ਬੰਦਾ ਤਾਂ ਇਲੈਕਸ਼ਨ ਲੜੇ। ਸਾਰੇ ਹੀ ਸਾਰੇ ਦੇ ਸਾਰੇ ਜਿਹੜੇ ਕੈਂਡੀਡੇਟ ਆ, ਇਹ ਸਾਰੇ ਬਾਹਰੋਂ ਆ, ਕਲਾਕਾਰ ਆ। ਇਹਨਾਂ ਨੇ ਤਾਂ ਆਪਦੀਆਂ ਬੰਬੇ ਜਾਂ ਕਿਤੇ ਬਾਹਰਲੇ ਦੇਸ਼ਾਂ 'ਚ ਫਿਲਮਾਂ ਹੀ ਬਣਾਉਣੀਆਂ। ਜੇ ਭਗਵੰਤ ਮਾਨ ਕਹਿੰਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰਕੇ ਵਿਖਾ ਦਿਓ, ਤੇਰਾਂ ਆਜ਼ਾਦ ਉਮੀਦਵਾਰ ਜਿਤਾਓ ਪੰਜਾਬ ਚੋਂ। ਔਰ ਵਿਸ਼ਵਾਸ ਦਿਵਾਉਣਾ ਲੋਕ ਸਭਾ ਹਲਕਾ ਫਰੀਦਕੋਟ ਵਾਲਿਆਂ ਨੂੰ ਕਿ ਤੁਸੀਂ ਇੱਕ ਵਾਰੀ ਮੈਨੂੰ ਇੱਥੋਂ ਜਿਤਾਓ, ਦੁਬਾਰਾ ਤੁਹਾਨੂੰ ਐਮਪੀ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਪੈਣੀ। ਝਾੜੂ ਵਾਲਿਆਂ ਦੇ ਵਰਕਰ ਹੈ, ਪਿਛਲੇ ਲੰਮੇ ਸਮੇਂ ਤੋਂ ਵਿਚਾਰੇ ਮਿਹਨਤ ਕਰ ਰਹੇ ਹੈ। ਅਕਾਲੀ ਦਲ ਦੇ ਵਰਕਰ ਹੈ, ਕਾਂਗਰਸ ਦੇ ਵਰਕਰ ਹੈ, ਬੀਜੇਪੀ ਦੇ ਵਰਕਰ ਹੈ, ਇਹਨਾਂ ਨੇ ਸਾਰੇ ਉਮੀਦਵਾਰ ਬਾਹਰੋਂ ਲਿਆਂਦੇ ਆ। ਸੋ ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂ ਨਾ ਅਸੀਂ ਲੋਕ ਸਭਾ ਹਲਕਾ ਫਰੀਦਕੋਟ ਰਾਖਵਾਂ ਕਰਨ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੀਏ, ਕਿਉਂ
ਦੇਸ਼ਬਾਣੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਕਾਕੀ ਔਰ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਅ, ਫਰੀਦਕੋਟ ਲੋਕ ਸਭਾ ਹਲਕਾ, ਜਿੱਥੋਂ ਸਰਦਾਰ avtar singh Sahota ਜੀ ਉਹਨਾਂ ਨੇ ਐਲਾਨ ਕੀਤਾ ਹੈ ਕਿ ਉਹ ਆਜ਼ਾਦ ਉਮੀਦਵਾਰ ਵਜੋਂ ਜਿਹੜੀ ਚੋਣ ਲੜਨਗੇ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਅਵਤਾਰ ਸਹੋਤਾ ਜੀ ਨਾਲ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ ਆਪਣੇ ਜਿਹੜਾ ਐਲਾਨ ਕੀਤਾ ਔਰ ਕਿਉਂ ਜ਼ਰੂਰਤ ਪਈ, ਕਿਉਂਕਿ ਜੇਕਰ ਆਪਾਂ ਪਿਛਲੇ ਸਮਿਆਂ ਦੀ ਗੱਲ ਕਰਦੇ ਹਾਂ ਜਾਂ ਹੁਣ ਦੀ ਵੀ ਗੱਲ ਕਰਦੇ ਹਾਂ ਤਾਂ ਜਿਹੜੇ ਜ਼ਿਆਦਾਤਰ ਉਮੀਦਵਾਰ ਨੇ ਉਹ ਫਰੀਦਕੋਟ ਹਲਕੇ ਤੋਂ ਬਾਹਰ ਦੇ ਨੇ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਸਹੋਤਾ ਜੀ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਨਿੰਦਰਪਾਲ ਜੀ।
ਅਹ ਸਰ, ਤੁਸੀਂ ਆਜ਼ਾਦ ਉਮੀਦਵਾਰ ਜਿਹੜਾ ਚੋਣ ਲੜਨ ਦਾ ਐਲਾਨ ਕੀਤਾ ਹੈ, ਅਹ ਕਦੋਂ ਮੀਟਿੰਗ ਹੋਈ ਔਰ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ?
ਸਰ, ਸਾਡੀਆਂ ਐਸਸੀ ਜਥੇਬੰਦੀਆਂ ਜਿੰਨੀਆਂ ਵੀ ਕਾਫੀ ਰਾਜਨੀਤਿਕ ਪਾਰਟੀਆਂ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ ਹੈ ਔਰ ਉਹਦੇ 'ਚ ਅਸੀਂ ਫੈਸਲਾ ਕੀਤਾ ਹੈ ਕਿ ਇਸ ਵੇਲੇ ਜਿੰਨੀਆਂ ਵੀ ਸਿਆਸੀ ਧਿਰਾਂ ਨੇ ਕੈਂਡੀਡੇਟ ਲੋਕ ਸਭਾ ਹਲਕਾ ਫਰੀਦਕੋਟ ਰਾਖਵਾਂ ਵਿੱਚ ਉਤਾਰੇ ਹੈ, ਉਹ ਕੋਈ ਵੀ ਫਰੀਦਕੋਟ ਲੋਕ ਸਭਾ ਹਲਕੇ ਨਾਲ ਸੰਬੰਧਿਤ ਨਹੀਂ ਹੈ।
ਜੀ,
ਔਰ ਸਾਨੂੰ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਭਾਵੇਂ ਕਿ ਇੱਥੇ ਸਾਰੀਆਂ ਪਾਰਟੀਆਂ ਦੇ ਵਰਕਰ ਹੈ, ਝਾੜੂ ਵਾਲਿਆਂ ਦੇ ਵਰਕਰ ਹੈ, ਪਿਛਲੇ ਲੰਮੇ ਸਮੇਂ ਤੋਂ ਵਿਚਾਰੇ ਮਿਹਨਤ ਕਰ ਰਹੇ ਹੈ, ਅਕਾਲੀ ਦਲ ਦੇ ਵਰਕਰ ਹੈ, ਕਾਂਗਰਸ ਦੇ ਵਰਕਰ ਹੈ, ਬੀਜੇਪੀ ਦੇ ਵਰਕਰ ਹੈ, ਇਹਨਾਂ ਨੇ ਸਾਰੇ ਉਮੀਦਵਾਰ ਬਾਹਰੋਂ ਲਿਆਂਦੇ ਆ। ਸੋ ਇਸ ਕਰਕੇ ਅਸੀਂ ਫੈਸਲਾ ਕੀਤਾ, ਕਿਉਂ ਨਾ ਅਸੀਂ ਲੋਕ ਸਭਾ ਹਲਕਾ ਫਰੀਦਕੋਟ ਰਾਖਵਾਂ ਕਰਨ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੀਏ, ਕਿਉਂਕਿ ਇਹ ਹਲਕਾ ਜਿਹੜਾ ਰਾਖਵਾਂ ਹਲਕਾ ਹੈ ਨਾ, ਮਾਲਵੇ ਦੇ ਵਿੱਚ ਇੱਕ ਹੀ ਹੈ। ਬਾਕੀ ਜਿਹੜੇ ਰਾਖਵੇਂ ਹਲਕੇ ਆ, ਜਲੰਧਰ, ਹੁਸ਼ਿਆਰਪੁਰ ਤੇ ਫਤਿਹਗੜ੍ਹ ਸਾਹਿਬ ਹੈ। ਔਰ ਸਾਰੇ ਪੰਜਾਬ ਦੇ ਚੰਡੀਗੜ੍ਹ ਜਾਂ ਦੂਜੇ ਪਟਿਆਲੇ ਤੋਂ ਕੋਈ ਕੋਈ ਕਿਤੋਂ ਕੋਈ ਕਿਤੋਂ, ਉਹ ਸਾਰੇ ਸ਼ਡਿਊਲਡ ਕਾਸਟ ਲੋਕ ਐ ਨੂੰ ਭੱਜਦੇ ਆ ਵੀ ਫਰੀਦਕੋਟ ਜਾ ਕੇ ਇਲੈਕਸ਼ਨ ਲੜੀਏ। ਇਸ ਲਈ ਅਸੀਂ ਆਪਦੇ ਫਰੀਦਕੋਟ ਦੀ ਇੱਜ਼ਤ ਮਾਣ ਰੱਖਣ ਵਾਸਤੇ ਮੈਂ ਅੱਜ ਸਾਰੇ ਹੀ ਆਪਦੇ ਲੋਕ ਸਭਾ ਹਲਕਾ ਫਰੀਦਕੋਟ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਰਾਉਂਡ ਅਪ ਕਰ ਚੁੱਕਿਆ ਔਰ ਸਾਰੇ ਲੋਕਾਂ ਦਾ ਮੈਨੂੰ ਭਰਵਾਂ ਹੁੰਗਾਰਾ ਹੈ ਕਿ ਤੁਸੀਂ ਆਜ਼ਾਦ ਜਿੱਤੋ, ਕਿਉਂਕਿ ਇਹਨਾਂ ਕਲਾਕਾਰਾਂ ਨੇ, ਜਿਵੇਂ ਬੀਜੇਪੀ ਨੇ ਸਨੀ ਦਿਓਲ ਤੇ ਪੱਤਾ ਖੇਡਿਆ ਸੀ ਔਰ ਉਹ ਵਾਪਸ ਨਹੀਂ ਆਉਂਦੇ, ਬਾਅਦ ਚ ਫਿਰ ਲਿਖਣਾ ਪੈਂਦਾ ਜੀ ਸਾਡਾ ਐਮਪੀ ਗੁੰਮ ਹੋ ਗਿਆ, ਲੱਭ ਕੇ ਲਿਆਓ। ਸੋ ਮੇਰੇ ਨਾਲ ਸਾਡੇ ਨੌ ਵਿਧਾਨ ਸਭਾ ਹਲਕਿਆਂ ਦੇ ਸਾਰੇ ਹੀ ਵੋਟਰ ਭੈਣ ਭਰਾ, ਸਾਰਾ ਹੀ ਯੂਥ, ਸਾਰੇ ਮੁਲਾਜ਼ਮ, ਸਾਰੇ ਨਰੇਗਾ ਮਜ਼ਦੂਰ ਸਾਰੇ ਖੁਸ਼ ਹੈ ਕਿ ਤੁਸੀਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜੋ ਔਰ ਪੰਜਾਬ ਦੇ ਵਿੱਚ ਅਸੀਂ ਆਜ਼ਾਦ ਉਮੀਦਵਾਰ ਲੋਕ ਸਭਾ ਹਲਕਾ ਫਰੀਦਕੋਟ ਤੋਂ ਜਿੱਤ ਕੇ ਪਾਰਲੀਮੈਂਟ ਵਿੱਚ ਭੇਜਾਂਗੇ।
ਸਰ, ਕਿਹੜੇ ਕਿਹੜੇ ਮੁੱਦੇ ਜਿਹੜੇ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਪ੍ਰਚਾਰ ਕਰ ਰਹੇ ਹੋ, ਕੀ ਮੁੱਖ ਮੁੱਦੇ ਜਿਹੜੇ ਲੈ ਕੇ ਚੱਲੇ ਹੋ?
ਮੁੱਖ ਮੁੱਦਾ ਇਹ ਹੈ ਜੀ ਕਿ ਜਿਹੜਾ ਸਭ ਤੋਂ ਪਹਿਲਾਂ ਤਾਂ ਜਿਹੜੇ ਰਾਖਵੇਂ ਹਲਕੇ ਹੈ, ਉਹਨਾਂ ਨੂੰ ਸਾਡੀਆਂ ਸਾਰੀਆਂ ਸਿਆਸੀ ਧਿਰਾਂ ਇਸ ਤਰ੍ਹਾਂ ਲੈ ਕੇ ਚੱਲਦੀਆਂ ਜਿਵੇਂ ਕਿਸੇ ਪਿੰਡ ਜਾਂ ਸ਼ਹਿਰ 'ਚ ਕੋਈ ਗਰੀਬ ਬਸਤੀ ਹੋਵੇ ਔਰ ਉੱਥੇ ਕੋਈ ਲੀਡਰ ਜਾਂਦਾ ਨਹੀਂ, ਉੱਥੇ ਜਿੰਨਾ ਮਰਜ਼ੀ ਨਰਕ ਵੱਜਿਆ ਰਹੇ।
ਜੀ।
ਇਸ ਕਰਕੇ ਰਾਖਵੇਂ ਹਲਕਿਆਂ ਨੂੰ ਇਸ ਤਰ੍ਹਾਂ ਗਰੀਬ ਬਸਤੀਆਂ ਵਾਂਗੂ ਗਿਣਿਆ ਜਾਂਦਾ ਹੈ। ਔਰ ਸਾਡਾ ਮੁੱਦਾ ਇਹ ਹੈ ਕਿ ਸਾਡੇ ਲੋਕ ਸਭਾ ਹਲਕਾ ਫਰੀਦਕੋਟ 'ਚ ਪਿਛਲੇ ਲੰਮੇ ਸਮੇਂ ਤੋਂ ਇੰਨਾ ਅਸੀਂ ਪਛੜ ਚੁੱਕੇ ਹਾਂ ਕਿ ਜਿੰਨੇ ਵੀ ਐਮਪੀ ਬਣੇ ਆ, ਉਹਨਾਂ ਨੇ ਆਪ ਦਾ ਹੀ ਢਿੱਡ ਪੇਟ ਪਾਲਿਆ। ਔਰ ਮੈਂ ਵਿਸ਼ਵਾਸ ਦਿਵਾਉਣਾ ਲੋਕ ਸਭਾ ਹਲਕਾ ਫਰੀਦਕੋਟ ਵਾਲਿਆਂ ਨੂੰ ਕਿ ਤੁਸੀਂ ਇੱਕ ਵਾਰੀ ਮੈਨੂੰ ਇੱਥੋਂ ਜਿਤਾਓ, ਦੁਬਾਰਾ ਤੁਹਾਨੂੰ ਐਮਪੀ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਆਪਦਾ ਜਿਹੜਾ ਲੋਕ ਸਭਾ ਹਲਕਾ ਜਿਹੜਾ ਸਾਡੇ ਕੋਲੇ ਉਧਰੋਂ ਧਰਮਕੋਟ ਤੋਂ ਲੈ ਕੇ ਗਿੱਦੜਬਾਹਾ, ਰਾਮਪੁਰਾ ਜਾਂ ਜਿੰਨੇ ਵੀ ਸਾਡੇ ਫਰੀਦਕੋਟ ਦੇ ਮੋਗੇ ਦੇ ਪਿੰਡ ਹੈ, ਅਸੀਂ ਸਾਰਿਆਂ ਦੇ ਵਿੱਚ ਇੰਨਾ ਹੀ ਵਿਕਾਸ ਕਰਾਂਗੇ ਕਿ ਅਸੀਂ ਜੇ ਕਿਸਾਨਾਂ ਦੀਆਂ ਮੰਗਾਂ, ਦੇਖੋ ਅਵਾਰਾ ਪਸ਼ੂਆਂ ਦੀ ਬੜੀ ਸਮੱਸਿਆ ਹੈ। ਅਵਾਰਾ ਪਸ਼ੂਆਂ ਨਾਲ ਕਿਸਾਨਾਂ ਨੂੰ ਕਣਕ ਦੇ ਸੀਜ਼ਨ 'ਚ ਰਾਤ ਨੂੰ ਲੋਹੜਿਆਂ ਦੀ ਠੰਡ ਦੇ ਵਿੱਚ ਆਪਦੀ ਕਣਕ ਦੀ ਰਾਖੀ ਕਰਨੀ ਪੈਂਦੀ ਹੈ ਔਰ ਅਵਾਰਾ ਪਸ਼ੂਆਂ ਤੇ ਅਸੀਂ ਕੰਮ ਕਰਾਂਗੇ। ਅਵਾਰਾ ਪਸ਼ੂਆਂ ਲਈ ਵਿਸ਼ੇਸ਼ ਅਸੀਂ ਜਿਹੜੀਆਂ ਆਪਣਾ ਗਊਸ਼ਾਲਾ ਬਣਾਵਾਂਗੇ ਤਾਂ ਕਿ ਸਾਡੇ ਹਲਕਿਆਂ ਦੇ ਵਿੱਚ ਕਿਤੇ ਜਿੱਥੇ ਅਵਾਰਾ ਪਸ਼ੂ ਫਸਲਾਂ ਦੀ ਤਬਾਹੀ ਕਰਦੇ ਆ, ਉੱਥੇ ਜਿਹੜਾ ਜਾਨੀ ਮਾਲੀ ਨੁਕਸਾਨ ਹੁੰਦਾ, ਰੋਜ਼ਾਨਾ ਦੁਰਘਟਨਾ ਹੁੰਦੀਆਂ, ਅਸੀਂ ਉਹਦੇ ਤੇ ਵੀ ਜਾਨਾਂ ਵੀ ਬਚਾਉਣੀਆਂ ਪੰਜਾਬ ਦੀਆਂ।
ਇੱਕ ਸਰ, ਫਰੀਦਕੋਟ ਦੇ ਵਿੱਚ ਜਿਹੜੇ ਇਸ ਤੋਂ ਪਹਿਲਾਂ ਵੀ ਜਿਹੜੇ ਉਮੀਦਵਾਰ ਨੇ ਔਰ ਹੁਣ ਵੀ ਕੁਝ ਉਮੀਦਵਾਰ ਨੇ ਜਿਹੜੇ ਲੋਕ ਸਭਾ ਹਲਕਾ ਜਿਹੜਾ ਫਰੀਦਕੋਟ, ਉਸ ਤੋਂ ਬਾਹਰ ਦੇ ਉਮੀਦਵਾਰ ਨੇ, ਫਰੀਦਕੋਟ ਦੇ ਵਿੱਚ ਐਸੀ ਕਿਹੜੀ ਖਿੱਚ ਹੈ, ਕਿਹੜਾ ਚੁੰਬਕ ਹੈ ਜਿਹੜਾ ਉਹ ਬਾਹਰ ਦੇ ਉਮੀਦਵਾਰਾਂ ਨੂੰ ਇੱਧਰ ਨੂੰ ਖਿੱਚ ਖਿੱਚ ਕੇ ਲੈ ਕੇ ਆਉਂਦਾ ਕਿ ਉਹ ਇੱਥੋਂ ਤੋਂ ਲੜਨਾ ਚਾਹੁੰਦੇ ਨੇ?
ਅਸਲ ਵਿੱਚ ਜਿਹੜੇ ਬਾਹਰਲੇ ਉਮੀਦਵਾਰ ਐ ਨੂੰ ਭੱਜਦੇ ਆ ਨਾ, ਕੋਈ ਭਲਾ ਪਟਿਆਲੇ ਤੋਂ ਆਉਂਦਾ, ਚੰਡੀਗੜ੍ਹ ਤੋਂ ਆਉਂਦਾ, ਸੰਗਰੂਰ ਤੋਂ ਆਉਂਦਾ, ਉਹ ਸਾਨੂੰ ਫਰੀਦਕੋਟ ਦੇ ਲੀਡਰਾਂ ਨੂੰ ਖੁਸਰੇ ਸਮਝਦੇ ਆ।
ਵੀ ਇਹਨਾਂ ਨੂੰ ਤਾਂ ਕੋਈ ਰਾਜ ਰਾਜਸੀ ਆਉਂਦੀ ਨਹੀਂ ਸਮੀਕਰਨਾ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਪੁਰਾਣਾ ਫਰੀਦਕੋਟ ਜ਼ਿਲ੍ਹਾ ਸੀ, ਪ੍ਰਕਾਸ਼ ਸਿੰਘ ਬਾਦਲ ਵੀ ਇੱਥੋਂ ਮੁੱਖ ਮੰਤਰੀ ਬਣਿਆ, ਗਿਆਨੀ ਜੈਲ ਸਿੰਘ ਵੀ ਇੱਥੋਂ ਰਾਸ਼ਟਰਪਤੀ ਬਣਿਆ, ਮੁੱਖ ਮੰਤਰੀ ਬਣਿਆ ਔਰ ਹਰਚਰਨ ਸਿੰਘ ਬਰਾੜ ਇੱਥੋਂ ਮੁੱਖ ਮੰਤਰੀ ਬਣਿਆ। ਇਹ ਇਹ ਲੋਕਾਂ ਇਹ ਲੋਕ ਭੋਲੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਫਰੀਦਕੋਟ ਜ਼ਿਲ੍ਹਾ ਇਹ ਇੱਕ ਹੱਬ ਹੈ ਰਾਜਨੀਤੀ ਦੀ ਔਰ ਇਹਨਾਂ ਨੂੰ ਅੱਜ ਇਹ ਸਮਝ ਆ ਜਾਣੀ ਚਾਹੀਦੀ ਹੈ ਕਿ ਫਰੀਦਕੋਟ ਦੇ ਲੋਕ ਵੀ। ਇਸੇ ਕਰਕੇ ਜਿਹੜਾ ਹੈ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜਨ ਦਾ ਫੈਸਲਾ ਕੀਤਾ ਕਿ ਫਰੀਦਕੋਟ ਦਾ ਕੋਈ ਬੰਦਾ ਤਾਂ ਇਲੈਕਸ਼ਨ ਲੜੇ। ਸਾਰੇ ਹੀ ਸਾਰੇ ਦੇ ਸਾਰੇ ਜਿਹੜੇ ਕੈਂਡੀਡੇਟ ਆ, ਇਹ ਸਾਰੇ ਬਾਹਰੋਂ ਆ, ਕਲਾਕਾਰ ਆ, ਇਹਨਾਂ ਨੇ ਤਾਂ ਆਪਦੀਆਂ ਬੰਬੇ ਜਾਂ ਕਿਤੇ ਬਾਹਰਲੇ ਦੇਸ਼ਾਂ 'ਚ ਫਿਲਮਾਂ ਹੀ ਬਣਾਉਣੀਆਂ, ਸਾਡੇ ਵਿੱਚ ਜਿੱਤ ਕੇ ਇਹਨਾਂ ਨੇ ਕਦੇ ਨਹੀਂ ਆਉਣਾ। ਅਸੀਂ ਕਿਸੇ ਦੀ ਬਾਂਹ ਨਹੀਂ ਫੜ ਸਕਦੇ। ਕੱਲ੍ਹ ਨੂੰ ਕੋਈ ਸਾਡੇ ਇਲਾਕੇ 'ਚ ਕੋਈ ਸਮੱਸਿਆ ਆ ਜਾਂਦੀ ਹੈ, ਅਸੀਂ ਐਮਪੀ ਨੂੰ ਲੱਭਾਂਗੇ, ਬੰਬੇ ਮਹਾਰਾਸ਼ਟਰ 'ਚ ਕਿਤੇ ਫਿਲਮਾਂ ਬਣਾਉਂਦੇ ਫਿਰਨਗੇ। ਇਹ ਅਸੀਂ ਮੈਂ ਵਿਸ਼ੇਸ਼ ਕਰਕੇ ਜਿਹੜਾ ਲੋਕ ਸਭਾ ਹਲਕਾ ਫਰੀਦਕੋਟ ਦੇ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਸੋਸ਼ਲ ਮੀਡੀਆ ਇੱਕ ਬੜਾ ਇੰਪੋਰਟੈਂਟ ਆਸਪੈਕਟ ਹੈ ਔਰ ਸਾਨੂੰ ਕੋਈ ਬਹੁਤਾ ਖਰਚ ਕਰਨ ਦੀ ਲੋੜ ਨਹੀਂ, ਮੈਨੂੰ ਕੋਈ ਪੈਸਿਆਂ ਦੀ ਲੋੜ ਨਹੀਂ, ਸਿਰਫ ਤੁਸੀਂ ਆਪਣਾ ਆਪਣਾ ਪਿੰਡ ਸੰਭਾਲੋ ਔਰ ਆਪਣੇ ਆਪਣੇ ਪਿੰਡ ਦੇ ਵਿੱਚੋਂ ਤੁਸੀਂ ਜੇ ਭਗਵੰਤ ਮਾਨ ਕਹਿੰਦਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ ਕਰਕੇ ਵਿਖਾ ਦਿਓ, ਤੇਰਾਂ ਆਜ਼ਾਦ ਉਮੀਦਵਾਰ ਜਿਤਾਓ ਪੰਜਾਬ ਚੋਂ ਔਰ ਤੇਰਾਂ ਤੇ ਤੇਰਾਂ ਜਦੋਂ ਤੁਸੀਂ ਆਜ਼ਾਦ ਉਮੀਦਵਾਰ ਜਿਤਾ ਕੇ ਭੇਜੋਗੇ, ਅਸੀਂ ਕਿਸੇ ਦੇ ਗੁਲਾਮ ਨਹੀਂ ਹੋਵਾਂਗੇ। ਅਸੀਂ ਫੇਰ ਵੇਖੋ ਜੇ ਪੰਜਾਬ ਚੋਂ ਨਸ਼ਾ ਵੀ ਖਤਮ ਕਰਾਂਗੇ, ਹਰ ਸਮੱਸਿਆ ਜਿਹੜੀ ਪੰਜਾਬ ਦੀ ਹੱਲ ਹੋਊਗੀ ਜਦੋਂ ਅਸੀਂ ਕੇਂਦਰ ਦੇ ਵਿੱਚ ਜਾ ਕੇ, ਸੈਂਟਰ ਦੇ ਵਿੱਚ, ਪਾਰਲੀਮੈਂਟ ਵਿੱਚ ਜਦੋਂ ਅਸੀਂ ਰੌਲਾ ਪਾਵਾਂਗੇ ਪੰਜਾਬ ਦੇ ਮੁੱਦਿਆਂ ਦਾ।
ਸਹੋਤਾ ਸਾਹਿਬ, ਕਿਸ ਤਰ੍ਹਾਂ ਦੀ ਜਿਹੜੀ ਹੈ ਚੋਣ ਮੁਹਿੰਮ ਜਿਹੜੀ ਚੱਲ ਰਹੀ ਹੈ, ਤੁਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਵਿਚਰੇ ਵੀ ਹੋ, ਕਿਸ ਤਰ੍ਹਾਂ ਲੋਕਾਂ ਦਾ ਜਿਹੜਾ ਰਿਸਪੌਂਸ ਆ ਰਿਹਾ ਹੈ, ਪਬਲਿਕ ਦਾ ਕਿਸ ਤਰ੍ਹਾਂ ਦਾ ਜਿਹੜਾ ਵਿਵਹਾਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਔਰ ਕਿਸ ਤਰ੍ਹਾਂ ਦਾ ਜਿਹੜਾ ਲੀਡਰ ਲੋਕ ਫਰੀਦਕੋਟ ਦੇ ਜਿਹੜੇ ਵਾਸੀ ਨੇ, ਫਰੀਦਕੋਟ ਦੀ ਜਨਤਾ ਉਹ ਚਾਹੁੰਦੀ ਹੈ?
ਸਰ, ਮੈਂ ਨੌ ਵਿਧਾਨ ਸਭਾ ਹਲਕਿਆਂ 'ਚ ਲਗਭਗ ਰਾਉਂਡ ਅਪ ਕੀਤਾ ਹੈ ਔਰ ਸਾਰੇ ਹੀ ਖਾਸ ਕਰਕੇ ਇਹਨਾਂ ਝਾੜੂ ਵਾਲਿਆਂ ਤੋਂ, ਐਮਐਲਏ ਤੋਂ ਇੰਨੇ ਦੁਖੀ ਆ ਲੋਕ, ਕਿਉਂਕਿ ਪਿਛਲੇ ਦੋ ਸਾਲਾਂ 'ਚ ਇਹਨਾਂ ਨੇ ਬਿਲਕੁਲ ਪੰਜਾਬ ਦੇ ਮੁੱਦਿਆਂ ਨੂੰ ਟੱਚ ਨਹੀਂ ਕੀਤਾ।
ਜੀ,
ਪੰਜਾਬ ਦੇ ਮੁੱਦੇ ਕੀ ਹੈ? ਬੇਰੁਜ਼ਗਾਰੀ ਹੈ ਆ ਬੀਬੀਆਂ ਨੂੰ ਹਜ਼ਾਰ ਰੁਪਏ ਦਾ ਲਾਰਾ ਲਾਇਆ, ਉਹ ਨਹੀਂ ਦਿੱਤੇ।
ਜੀ।
ਬੇਰੁਜ਼ਗਾਰੀ ਹੈ, ਜੇ ਕੋਈ ਕਰਦੇ ਆ ਇਹ ਦੇਖੋ ਪੰਜਾਬ ਦੇ ਵਿੱਚ ਅੱਜ ਮੈਂ ਤੁਹਾਨੂੰ ਕਰੰਟ ਮੁੱਦਾ ਦੱਸਾਂ ਕਿ ਜੇ ਬੱਚੇ ਨੇ ਪਹਿਲੀ ਤੋਂ ਦਸਵੀਂ ਤੱਕ ਦਾਖਲਾ ਲੈਣਾ ਨਾ, ਉਹਦੇ ਲਈ ਰੈਜ਼ੀਡੈਂਸ ਸਰਟੀਫਿਕੇਟ, ਇਨਕਮ ਸਰਟੀਫਿਕੇਟ ਔਰ ਜਾਤੀ ਸਰਟੀਫਿਕੇਟ ਇਹ ਮੰਗਿਆ ਜਾ ਰਿਹਾ ਹੈ।
ਜੀ।
ਜਦ ਕਿ ਜਦੋਂ ਇਹ ਨੌਕਰੀਆਂ ਦਿੰਦੇ ਆ ਆ ਝਾੜੂ ਵਾਲੇ, ਉਦੋਂ ਇਹ ਹਰਿਆਣੇ ਤੇ ਰਾਜਸਥਾਨ ਤੋਂ ਲਿਆ ਕੇ, ਹਿਮਾਚਲ ਤੋਂ ਲਿਆ ਕੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਦਾਖਲਾ ਦੇਣ ਵਾਲੀ ਸਕੂਲ 'ਚ ਜੇ ਬੱਚੇ ਨੇ ਐਡਮਿਸ਼ਨ ਲੈਣੀ ਹੈ, ਉਹ ਤਾਂ ਇੰਨੀਆਂ ਸਟਰੋਂਗ ਸ਼ਰਤਾਂ ਔਰ ਨੌਕਰੀਆਂ ਦੇਣ ਵਾਸਤੇ ਉਹਨਾਂ ਨੂੰ ਦੇਈ ਜਾਂਦੇ ਆ। ਸੋ ਮੈਂ ਜਿਹੜਾ ਆਪਣਾ ਇਸ਼ੂ ਹੈ ਕਿ ਆਪਦੇ ਹਲਕੇ ਦੇ ਨਹੀਂ, ਸਾਰੇ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਨਾਲ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ ਖੜਾ ਔਰ ਕਿਸਾਨੀ ਮੁੱਦਿਆਂ ਤੇ ਅਸੀਂ ਜੇ ਮੈਨੂੰ ਮੇਰੇ ਹਲਕੇ ਦੇ ਪੰਜਾਬ ਦੇ ਲੋਕ ਮੈਨੂੰ ਮਾਣ ਬਖਸ਼ਦੇ ਆ ਤੇ ਅਸੀਂ ਉੱਥੇ ਪਾਰਲੀਮੈਂਟ ਦੇ ਵਿੱਚ ਇੱਟ ਨਾਲ ਇੱਟ ਖੜਕਾਵਾਂਗੇ ਕਿ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹੈ, ਜਿਹੜੇ ਢਿੱਡ ਭਰਦੇ ਆ ਸਾਰੀ ਦੁਨੀਆ ਦਾ, ਸਾਰੇ ਦੇਸ਼ ਦਾ ਢਿੱਡ ਭਰਦੇ ਆ, ਇਹਨਾਂ ਦੀਆਂ ਹੱਕੀ ਮੰਗਾਂ ਨੂੰ ਅਸੀਂ ਸਾਡੇ ਜਿਹੜੇ ਨੌਜਵਾਨ, ਜਿਹੜੇ ਸਾਡੇ ਕਿਸਾਨ ਆਗੂ ਜਾਂਦੇ ਆ, ਉਹਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਅਸੀਂ ਇਹਦਾ ਵਿਰੋਧ ਕਰਦੇ ਆ। ਬਾਕੀ ਸੱਤ ਤਰੀਕ ਨੂੰ ਨੋਟੀਫਿਕੇਸ਼ਨ ਹੋਣਾ ਜੀ ਜਿਹੜਾ ਇਲੈਕਸ਼ਨ ਦਾ, ਸੱਤ ਤੋਂ ਚੌਦਾਂ ਜਾਂ ਪੰਦਰਾਂ ਤੱਕ ਕਾਗਜ਼ ਭਰੇ ਜਾਣੇ ਆ, ਉਹਨਾਂ ਵਿੱਚ ਕੋਈ ਇੱਕ ਦਿਨ ਅਸੀਂ ਰੱਖਾਂਗੇ। ਔਰ ਪੰਜਾਬ ਦੇ ਵਿੱਚ ਮੈਨੂੰ ਆਪਦੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਇੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਮੈਂ ਧੰਨਵਾਦੀ ਆ ਉਹਨਾਂ ਲੋਕਾਂ ਦਾ ਕਿ ਜਦੋਂ ਮੈਂ ਜਾਣਾ, ਮੇਰੇ ਜਾਣ ਤੋਂ ਪਹਿਲਾਂ ਹੀ ਉਹ ਮੈਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਆ ਕਿ ਅਸੀਂ ਇਹ ਬਾਹਰੀ ਉਮੀਦਵਾਰ ਆ ਜਿਹੜੇ ਆ ਕਲਾਕਾਰ ਡਰਾਮੇਬਾਜ਼ ਆਏ ਆ, ਅਸੀਂ ਇਹਨਾਂ ਨੂੰ ਐਕਸੈਪਟ ਨਹੀਂ ਕਰਦੇ। ਸਾਡੇ ਲੋਕ ਸਭਾ ਹਲਕੇ ਦਾ ਇਹ ਮੈਨੂੰ ਉਮੀਦਵਾਰ ਸਮਝ ਕੇ ਮੈਨੂੰ ਬਹੁਤ ਮਾਣ ਬਖਸ਼ ਰਹੇ ਆ, ਮੈਂ ਧੰਨਵਾਦੀ ਉਹਨਾਂ ਦਾ। ਔਰ ਦੁਬਾਰਾ ਫਿਰ ਮੈਂ ਤੁਹਾਡੇ ਮਾਧਿਅਮ ਤੋਂ ਵਿਸ਼ਵਾਸ ਦਿਵਾਉਣਾ ਉਹਨਾਂ ਨੂੰ ਵੀ ਇੱਕ ਵਾਰੀ ਮੈਨੂੰ ਤੁਸੀਂ ਪਾਰਲੀਮੈਂਟ ਵਿੱਚ ਭੇਜੋ ਔਰ ਤੁਹਾਨੂੰ ਦੁਬਾਰਾ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਪੈਣੀ, ਕਿਉਂਕਿ ਮੈਂ ਕਿੱਤੇ ਵਜੋਂ ਅਧਿਆਪਕ ਰਿਹਾ, ਮੈਨੂੰ ਪਤਾ ਹੈ ਸਾਡੇ ਪਿੰਡਾਂ ਦੀਆਂ, ਗਰੀਬਾਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਬੇਰੁਜ਼ਗਾਰਾਂ ਦੀਆਂ ਕੀ ਕੀ ਸਮੱਸਿਆਵਾਂ ਕੀ ਕੀ ਸਮੱਸਿਆਵਾਂ ਸਾਡੇ ਸ਼ਹਿਰਾਂ ਦੇ ਵਿੱਚ, ਹਸਪਤਾਲਾਂ 'ਚ ਲੋਕਾਂ ਨੂੰ ਆ ਰਹੀਆਂ।